ਹਾਂਜੀ ਵੀਰੋ, ਸਤਿ ਸ੍ਰੀ ਅਕਾਲ। ਇਹ ਹੈ ਪਿੰਡ ਭੂੰਦੜੀ ਗੈਸ ਫੈਕਟਰੀ ਵਿਰੁੱਧ ਧਰਨਾ। ਸਰਕਾਰ ਧੱਕੇ ਨਾਲ ਹੀ ਸਾਡੇ ਪਿੰਡ ਵਿੱਚ ਗੈਸ ਫੈਕਟਰੀ ਵਿਰੁੱਧ ਗੈਸ ਫੈਕਟਰੀ ਲਗਾ ਰਹੀ ਸੀ, ਬਾਇਓ ਗੈਸ ਪਲਾਂਟ, ਅਤੇ ਅਸੀਂ ਸਾਰੇ ਪਿੰਡ ਵਾਲਿਆਂ ਨੇ ਮਿਲ ਕੇ ਇਹਦਾ ਵਿਰੋਧ ਕੀਤਾ ਅਤੇ ਧਰਨਾ ਲਾਇਆ। ਡੇਢ ਸਾਲ ਤੋਂ ਵੱਧ ਸਾਡਾ ਸਮਾਂ ਡੇਢ ਸਾਲ ਤੋਂ ਵੱਧ ਸਮਾਂ ਸਾਡਾ ਧਰਨਾ ਚੱਲਿਆ ਅਤੇ ਹੁਣ ਸਾਨੂੰ ਕੁਝ ਕੁ ਹੱਦ ਕਾਮਯਾਬੀ ਪ੍ਰਾਪਤ ਹੋਈ ਹੈ। ਅਸੀਂ ਗੈਸ ਫੈਕਟਰੀ ਬੰਦ ਕਰਾਉਣ ਦੇ ਸੰਬੰਧ ਵਿੱਚ ਟਰੈਕਟਰ ਰੋਸ ਮਾਰਚ ਕੀਤਾ। ਉਹਦੀ ਤੁਹਾਨੂੰ ਵੀਡੀਓ ਦਿਖਾਈ ਜਾ ਰਹੀ ਹੈ। ਹੋਰ ਬਾਕੀ ਸਰਕਾਰ ਵਿਕ ਚੁੱਕੀ ਏ ਕਾਰਪੋਰੇਟਾਂ ਤੋਂ, ਕਹਿੰਦੀ ਪੰਜਾਬ ਖਾਲੀ ਹੈ, ਪੰਜਾਬ 'ਚ ਵਸੋਂ ਹੈ ਨਹੀਂ। ਧੰਨਵਾਦ।